ਇਹ ਹੈ ਉਹ ਭ੍ਰਿਸ਼ਟ ਇੰਸਪੈਕਟਰ ਇੰਦਰਵੀਰ ਕੌਰ, ਜਿਸ ਦਾ ਸ਼ਾਇਦ ਆਪਣੀ ਤਨਖਾਹ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ ਸੀ, ਤਾਂ ਫਿਰ ਇਹਨੇ ਸੋਚਿਆ ਕਿ ਕਿਉਂ ਨਾ ਆਪਣੇ ਹੀ ਪੁਲਿਸ ਕਰਮੀਆਂ ਤੋਂ ਰਿਸ਼ਵਤ ਲਈ ਜਾਵੇ, ਤੇ ਫਿਰ ਇਹਨੇ ਕੀਤਾ ਵੀ ਵੈਸਾ ਹੀ। ਦਰਅਸਲ ਇਸ ਇੰਸਪੈਕਟਰ ਦੇ ਅਧੀਨ ਜਿੰਨੇ ਸਾਂਝ ਕੇਂਦਰ ਆਉਂਦੇ ਸੀ, ਇਸਨੇ ਉਹਨਾਂ ਸਾਂਝ ਕੇਂਦਰਾਂ ਦੇ ਮੁਲਾਜ਼ਮਾਂ ਤੋਂ ਰਿਸ਼ਵਤ ਮੰਗਣੀ ਸ਼ੁਰੂ ਕੀਤੀ। ਇਹ ਰਿਸ਼ਵਤ ਡਿਊਟੀ 'ਚ ਛੋਟ ਦੇਣ ਦੇ ਆਧਾਰ ਤੇ, ਰਿਸ਼ਵਤ ਛੁੱਟੀਆਂ ਦੇਣ ਦੇ ਆਧਾਰ ਤੇ, ਰਿਸ਼ਵਤ ਬਦਲੀ ਕਰਨ ਦੇ ਆਧਾਰ ਤੇ ਤੇ ਹੋਰ ਵੱਖੋ-ਵੱਖ ਕੰਮਾਂ ਦੇ ਲਈ ਰਿਸ਼ਵਤ ਦੀ ਮੰਗ ਇਸ ਬੀਬੀ ਇੰਸਪੈਕਟਰ ਬੀਬੀ ਦੇ ਵੱਲੋਂ ਕੀਤੀ ਜਾਂਦੀ ਸੀ। ਹੋਰ ਤਾਂ ਹੋਰ ਇਹ ਵੀ ਕਿਹਾ ਗਿਆ ਕਿ ਇਸ ਭ੍ਰਿਸ਼ਟ ਇੰਸਪੈਕਟਰ ਦੇ ਵੱਲੋਂ ਆਪਣੇ ਤੋਂ ਹੇਠਲੇ ਪੁਲਿਸ ਮੁਲਾਜ਼ਮਾਂ ਨੂੰ ਜਲੀਲ ਤੱਕ ਕੀਤਾ ਜਾਂਦਾ ਸੀ। ਹੁਣ ਇੱਥੇ ਵੱਡੇ ਸਵਾਲ ਤਾਂ ਇਹ ਖੜੇ ਹੁੰਦੇ ਨੇ ਕਿ ਜਿਨ੍ਹਾਂ ਤੋਂ ਰਿਸ਼ਵਤ ਦੀ ਮੰਗ ਇਸ ਭ੍ਰਿਸ਼ਟ ਇੰਸਪੈਕਟਰ ਵੱਲੋਂ ਕੀਤੀ ਜਾਂਦੀ ਸੀ, ਕਿ ਉਹ ਇਹ ਰਿਸ਼ਵਤ ਆਪਣੀ ਤਨਖਾਹ ਦੇ ਵਿੱਚੋਂ ਦਿੰਦੇ ਹੋਣਗੇ? ਕਿ ਤੁਹਾਨੂੰ ਲੱਗਦਾ ਕੋਈ ਇੰਨਾ ਭਲਾ ਮਾਨਸ ਹੋ ਸਕਦਾ ਹੈ? ਜੀ ਨਹੀਂ। ਤਾਂ ਫਿਰ ਇਹੀ ਸਮਝਿਆ ਜਾਵੇ ਕਿ ਇਸ ਭ੍ਰਿਸ਼ਟ ਇੰਸਪੈਕਟਰ ਬੀਬੀ ਦੀ ਜੇਬ ਦੇ ਵਿੱਚ ਜਾਣ ਵਾਲਾ ਰਿਸ਼ਵਤ ਦਾ ਪੈਸਾ ਆਮ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਦਾ ਹੁੰਦਾ ਸੀ। ਪਰ ਇੱਥੇ ਸਮਝ ਇਹ ਨਹੀਂ ਲੱਗਦੀ ਕਿ ਜੇਕਰ ਚਾਰ ਪੰਜ ਸੌ ਦੀ ਮਜ਼ਦੂਰੀ ਕਰਨ ਵਾਲਾ ਇੱਕ ਮਜ਼ਦੂਰ ਆਪਣਾ ਪਰਿਵਾਰ ਚਲਾ ਸਕਦਾ ਹੈ, ਤਾਂ ਫਿਰ ਇਹ ਭ੍ਰਿਸ਼ਟ ਇੰਸਪੈਕਟਰ, ਜਿਸ ਦੀ ਤਨਖਾਹ ਤਕਰੀਬਨ ਲੱਖ ਸਵਾ ਲੱਖ ਦੇ ਲਗਭਗ ਹੋਵੇਗੀ, ਉਹ ਕੀ ਐਸੇ ਸੋਨੇ ਦੇ ਬਿਸਕੁਟ ਖਾਂਦੀ ਸੀ ਜਾਂ ਫਿਰ ਕਿਹੜੀਆਂ ਐਸੀਆਂ ਸੋਨੇ ਦੀਆਂ ਰੋਟੀਆਂ ਖਾਂਦੀ ਸੀ ਕਿ ਭਾਈ ਲੱਖ ਸਵਾ ਲੱਖ ਦੇ ਨਾਲ ਉਹਦਾ ਗੁਜ਼ਾਰਾ ਨਹੀਂ ਹੁੰਦਾ ਸੀ? ਅਸਲ 'ਚ ਪੂਰੀ ਕਹਾਣੀ ਕੀ ਹੈ, ਮੇਰੇ ਸਹਿਯੋਗੀ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਮੇਰੇ ਨਾਲ ਜੁੜੇ ਨੇ, ਉਹਨਾਂ ਦੀ ਜ਼ੁਬਾਨੀ ਸੁਣੋ।
ਇੰਸਪੈਕਟਰ ਇੰਦਰਬੀਰ ਕੌਰ ਕੁੱਲ ਜ਼ਿਲ੍ਹੇ ਦੇ ਬਾਰਾਂ ਸਾਂਝ ਕੇਂਦਰਾਂ ਦੇ ਇੰਚਾਰਜ ਸੀ। ਬਾਰਾਂ ਦੇ ਬਾਰਾਂ ਸਾਂਝ ਕੇਂਦਰ ਇਹਨਾਂ ਦੇ ਅੰਡਰ ਸੀ ਤੇ ਪੁਲਿਸ ਅਧਿਕਾਰੀਆਂ ਨੇ ਇਹਨਾਂ ਤੇ ਬਹੁਤ ਵਿਸ਼ਵਾਸ ਕੀਤਾ ਸੀ। ਲੇਕਿਨ ਬੀਤੀ ਸ਼ਾਮ ਸਾਂਝ ਕੇਂਦਰਾਂ ਦੇ ਮੁਲਾਜ਼ਮਾਂ ਨੇ ਇਕੱਠੇ ਹੋ ਕੇ ਮੀਟਿੰਗ ਕੀਤੀ ਤੇ ਦੋਸ਼ ਲਗਾਇਆ ਸੀ ਕਿ ਇੰਸਪੈਕਟਰ ਇੰਦਰਬੀਰ ਕੌਰ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੀ ਹੈ ਵੱਖ-ਵੱਖ ਤਰੀਕਿਆਂ ਨਾਲ, ਬਦਲੀ ਦੇ ਨਾਂ ਤੇ ਔਰ ਛੁੱਟੀਆਂ ਦੇ ਨਾਂ ਤੇ ਵੀ ਉਹਨਾਂ ਕੋਲੋਂ ਪੈਸੇ ਵਸੂਲੇ ਜਾਂਦੇ ਆ। ਔਰ ਕੁੱਲ ਇਕਤਾਲੀ ਮੁਲਾਜ਼ਮਾਂ ਦੇ, ਸਾਂਝ ਕੇਂਦਰਾਂ ਦੇ ਕੁੱਲ ਇਕਤਾਲੀ ਮੁਲਾਜ਼ਮਾਂ ਦੇ ਸਾਈਨ ਨੇ ਜਿਹੜੀ ਸ਼ਿਕਾਇਤ ਪੁਲਿਸ ਨੂੰ, ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਕੀਤੀ ਗਈ ਹੈ ਤੇ ਉਸ ਦੇ ਬਿਹਾਫ ਤੇ ਦੇਰ ਸ਼ਾਮ ਇਨਕੁਆਇਰੀ ਤੋਂ ਬਾਅਦ ਮਾਮਲਾ ਦਰਜ ਕੀਤਾ ਗਿਆ। ਇਨਕੁਆਇਰੀ ਦੇ ਸਬੂਤ ਦੇ ਤੌਰ ਤੇ, ਵੱਡੇ ਸਬੂਤ ਦੇ ਤੌਰ ਤੇ ਯੂ ਪੀ ਆਈ ਪੇਮੈਂਟਸ ਜਿਹੜੀ ਮੁਲਾਜ਼ਮਾਂ ਨੇ ਇੰਦਰਬੀਰ ਦੇ ਖਾਤੇ 'ਚ ਗੂਗਲ ਪੇ ਅਕਾਊਂਟ 'ਚ ਕੀਤੀ ਆ, ਉਹ ਵੱਡੇ ਤੌਰ ਤੇ ਇਸਤੇਮਾਲ ਕੀਤੀ ਜਾ ਰਹੀ ਹੈ ਸਬੂਤ ਦੇ ਤੌਰ ਤੇ।
ਜੀ।
ਜੀ
ਮ- ਮਤਲਬ ਧੰਦਾ ਇਸ ਕਦਰ ਚੱਲ ਰਿਹਾ ਸੀ ਕਿ ਕੋਈ ਡਰ ਡੁੱਕਰ ਨਹੀਂ ਸੀ, ਕਿਉਂਕਿ ਆਨਲਾਈਨ ਜੋ ਪੇਮੈਂਟ ਹੁੰਦੀ ਹੈ ਉਹਦਾ ਤਾਂ ਪੂਰਾ ਹਿਸਟਰੀ ਜਿਹੜੀ ਆ ਉਹ ਰਹਿੰਦੀ ਹੈ। ਮਤਲਬ ਆਨਲਾਈਨ ਪੇਮੈਂਟਾਂ ਪਵਾਈਆਂ ਜਾ ਰਹੀਆਂ ਸੀ ਗੂਗਲ ਪੇ ਦੇ ਜ਼ਰੀਏ, ਚਾਹੇ ਕੋਈ ਹੋਰ ਉਹਦੇ ਜ਼ਰੀਏ ਪਵਾਈਆਂ ਜਾ ਰਹੀਆਂ ਸੀ, ਆਨਲਾਈਨ ਸਭ ਕੁਝ ਚੱਲ ਰਿਹਾ ਸੀ।
ਬਿਲਕੁਲ, ਆਨਲਾਈਨ ਪੇਮੈਂਟ ਹਾਲਾਂਕਿ ਵੱਡਾ ਸਬੂਤ ਹੋ ਸਕਦੀ ਹੈ ਤੇ ਸਾਰੇ ਜਾਣਦੇ ਆ, ਲੇਕਿਨ ਇਸ ਤੋਂ ਤੇ ਸਾਫ਼ ਹੀ ਕਿਹਾ ਜਾ ਸਕਦਾ ਕਿ ਇੰਸਪੈਕਟਰ ਇੰਦਰਬੀਰ ਕੌਰ ਨੂੰ ਕਿਸੇ ਵੀ ਤਰ੍ਹਾਂ ਦਾ ਖਤਰਾ ਨਹੀਂ ਸੀ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਭ੍ਰਸ਼ਟਾਚਾਰ ਵਿਰੋਧੀ ਮੁਹਿੰਮ ਵੀ ਛੇੜੀ ਗਈ ਹੈ, ਲੇਕਿਨ ਫਿਰ ਵੀ ਕੁਝ ਅਧਿਕਾਰੀ ਬਿਨਾਂ ਡਰ ਤੋਂ ਇਹ ਭ੍ਰਸ਼ਟਾਚਾਰ ਗਤੀਵਿਧੀਆਂ ਵਿੱਚ ਸ਼ਾਮਲ ਨੇ।
ਹੂੰ।
ਜੀ
ਤਾਂ ਇਸ ਤਰ੍ਹਾਂ ਸੋਚਿਆ ਜਾ ਸਕਦਾ ਕਿ ਜਿਵੇਂ ਆਪਾਂ ਕਹੀਏ ਕਿ ਪੁਲਿਸ ਮਹਿਕਮੇ ਨੂੰ ਭ੍ਰਿਸ਼ਟਾਚਾਰ ਮੁਕਤ ਕੀਤਾ ਜਾ ਸਕਦਾ, ਕਿਉਂਕਿ ਜਿਹੜੇ ਉਹ ਅਧਿਕਾਰੀ ਇੰਸਪੈਕਟਰ ਬੀਬੀ ਨੂੰ ਰਿਸ਼ਵਤ ਦਿੰਦੇ ਹੋਣਗੇ, ਇਹ ਤਾਂ ਹੈ ਨਹੀਂ ਕਿ ਆਪਣੀਆਂ ਜੇਬਾਂ ਦੇ ਵਿੱਚੋਂ ਦਿੰਦੇ ਹੋਣਗੇ ਜਾਂ ਫਿਰ ਤਨਖਾਹਾਂ ਦੇ ਵਿੱਚੋਂ ਦਿੰਦੇ ਹੋਣਗੇ, ਉਹ ਵੀ ਤਾਂ ਆਮ ਲੋਕਾਂ ਦੀ ਜੇਬ 'ਚੋਂ ਹੀ ਜਾਂਦਾ ਹੋਣਾ।
ਬਿਲਕੁਲ, ਇਹ ਭ੍ਰਸ਼ਟਾਚਾਰ ਨੂੰ ਵਧਾਉਣ ਵਾਲੀ ਕਾਰਵਾਈ ਕਿਹਾ ਜਾ ਸਕਦਾ, ਕਿਉਂਕਿ ਜਿੰਨੇ ਵੀ ਜੇ ਛੋਟੇ ਮੁਲਾਜ਼ਮ ਨੇ ਰਿਸ਼ਵਤ ਦੇ ਕੇ ਛੁੱਟੀ ਲੈਣੀ ਹੈ ਜਾਂ ਟ੍ਰਾਂਸਫਰ ਕਰਾਉਣੀ ਹੈ ਤੇ ਨੈਚੁਰਲੀ ਉਹ ਵੀ ਕਮਾਏਗਾ, ਵਿੱਚੋਂ ਹੀ ਕਮਾਏਗਾ, ਆਪਣੇ ਜੇਬ ਚੋਂ ਤੇ ਦੇਗਾ ਨਹੀਂ, ਤਨਖਾਹ ਵਿੱਚੋਂ ਤੇ ਦੇਗਾ ਨਹੀਂ।
ਹੂੰ ਹੂੰ
ਤੇ ਇਹ ਇੱਕ ਤਰ੍ਹਾਂ ਦੀ ਚੈਨ ਤੇ ਵਾਰ ਕਿਹਾ ਜਾ ਸਕਦਾ ਐਸ ਐਸ ਪੀ ਗੁਰਦਾਸਪੁਰ ਦਾ, ਕਿ ਚੈਨ ਤੇ ਵਾਰ ਕੀਤਾ ਗਿਆ ਕਿ ਭ੍ਰਸ਼ਟਾਚਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ। ਜੀ
ਇਹ ਇੰਸਪੈਕਟਰ ਇੰਦਰਬੀਰ ਵੱਲੋਂ ਕੁਛ ਜਦੋਂ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਪੱਤਰਕਾਰਾਂ ਦੇ ਨਾਲ ਉਹਨਾਂ ਦੇ ਵੱਲੋਂ ਕੁਛ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ?
ਬਿਲਕੁਲ, ਹੁਣੇ ਹੁਣੇ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਲੇਕਿਨ ਹਜੇ ਤੱਕ ਬਾਹਰ ਨਹੀਂ ਆਏ, ਅੰਦਰ ਕਾਰਵਾਈ ਚੱਲ ਰਹੀ ਹੈ, ਰਿਮਾਂਡ ਮਿਲਦਾ ਜਾਂ ਨਹੀਂ ਹੈ ਤੇ ਥੋੜ੍ਹੀ ਦੇਰ ਬਾਅਦ ਪਤਾ ਲੱਗੇਗਾ। ਲੇਕਿਨ ਅਸੀਂ ਕੋਸ਼ਿਸ਼ ਕੀਤੀ ਉਹਨਾਂ ਕੋਲੋਂ ਪੁੱਛਣ ਦੀ ਕਿ ਆਪਣੇ ਪੱਖ ਵਿੱਚ ਕਹਿਣਾ, ਲੇਕਿਨ ਉਹਨਾਂ ਨੇ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ। ਜੀ
ਇਹ ਸਿਲਸਿਲਾ ਕਿੰਨੇ ਸਮੇਂ ਤੋਂ ਚੱਲ ਰਿਹਾ ਸੀ, ਕੁਝ ਇਸ ਦੇ ਬਾਰੇ ਪਤਾ ਲੱਗਿਆ? ਪੁਲਿਸ ਦੇ ਵੱਲੋਂ ਦੱਸਿਆ ਗਿਆ ਕੁਛ?
ਬਿਲਕੁਲ, ਐਸ ਐਸ ਪੀ ਸਾਹਿਬ ਨਾਲ ਗੱਲ ਹੋਈ ਹੈ, ਉਹ ਕਹਿੰਦੇ ਹਜੇ ਥੋੜ੍ਹੀ ਦੇਰ ਹੀ ਹੋਈ ਹੈ ਉਹਨਾਂ ਨੂੰ ਜੁਆਇਨ ਕੀਤੇ ਵੀ, ਲੇਕਿਨ ਉਹਨਾਂ ਦਾ ਕਹਿਣਾ ਕਿ ਕਾਫੀ ਦੇਰ ਤੋਂ ਇਹ ਟ੍ਰਾਂਜੈਕਸ਼ਨ ਤੋਂ ਤਾਂ ਸਾਫ਼ ਜ਼ਾਹਿਰ ਹੈ ਕਿ ਕਾਫੀ ਦੇਰ ਤੋਂ ਇਹ ਕੰਮ ਚੱਲ ਰਿਹਾ ਸੀ ਔਰ ਕਾਫੀ ਟ੍ਰਾਂਜੈਕਸ਼ਨਾਂ ਮੁਲਾਜ਼ਮਾਂ ਵੱਲੋਂ ਡਰ ਕੇ ਕੀਤੀਆਂ ਵੀ ਗਈਆਂ, ਲੇਕਿਨ ਉਹ ਉਹਨਾਂ ਦਾ ਆਪ ਕਹਿਣਾ ਕਿ ਮੈਨੂੰ ਮਤਲਬ ਇਹ ਜਿਸ ਵੇਲੇ ਇਹਨੂੰ ਬਾਹਰ ਕੱਢਿਆ ਗਿਆ ਤਾਂ ਬਹੁਤ ਜ਼ਿਆਦਾ ਹੋਰ ਹੀ ਤਰ੍ਹਾਂ ਦਾ ਫੀਲ ਹੋ ਰਿਹਾ ਕਿ ਮੇਰੇ ਹੁੰਦੇ ਹੋਏ ਇਹੋ ਜਿਹਾ ਵੀ ਕੰਮ ਹੋ ਰਿਹਾ ਸਾਡੇ ਪੁਲਿਸ ਜ਼ਿਲ੍ਹੇ ਵਿੱਚ। ਜੀ
ਲੱਗਦਾ ਕਿ ਇਸ ਤੋਂ ਉੱਪਰ ਵੀ ਕ- ਕੜੀਆਂ ਕਿਤੇ ਨਾ ਕਿਤੇ ਜੁੜ ਸਕਦੀਆਂ ਜਾਂ ਇਹ ਇੰਸਪੈਕਟਰ ਇੰਦਰਵੀਰ ਕੌਰ ਤੱਕ ਹੀ ਮ- ਮਸਲਾ ਸੀਮਿਤ ਰਹਿਣ ਵਾਲਾ?
ਜੀ, ਫਿਲਹਾਲ ਇਸ ਬਾਰੇ ਤੇ ਨਹੀਂ ਕਿਹਾ ਜਾ ਸਕਦਾ, ਕਿਉਂਕਿ ਹਜੇ ਤੇ ਮਾਮਲਾ ਇੱਕੀ ਦਿਨ ਹੋਇਆ ਉਜਾਗਰ ਹੋਏ, ਲੇਕਿਨ ਪੁਲਿਸ ਪੜਤਾਲ ਗਹਿਰਾਈ ਨਾਲ, ਐਸ ਐਸ ਪੀ ਸਾਹਿਬ ਦਾ ਤੇ ਇਹੀ ਕਹਿਣਾ ਕਿ ਗਹਿਰਾਈ ਨਾਲ ਇਹਦੀ ਜਾਂਚ ਕੀਤੀ ਜਾਏਗੀ ਤੇ ਜੇ ਕੋਈ ਹੋਰ ਪੁਲਿਸ ਅਧਿਕਾਰੀ ਵੀ ਇਸ ਵਿੱਚ ਸ਼ਾਮਲ ਹੈ ਤੇ ਉਸ ਨੂੰ ਵੀ ਬੇਨਕਾਬ ਕਰਕੇ ਮਾਮਲਾ ਦਰਜ ਕੀਤਾ ਜਾਏਗਾ। ਜੀ ਸਰ।
ਜੀ ਰੋਹਿਤ ਜੀ, ਬਹੁਤ ਬਹੁਤ ਧੰਨਵਾਦ।